ਵਾਹਿਗੁਰੂ, ਪੈਰ ਪਿੱਛੇ ਰੱਖਿਓ, ਪੈਰ ਪਿੱਛੇ, ਪੈਰ ਪਿੱਛੇ ਰੱਖਿਓ ਆਪਣੇ।
ਪ੍ਰਗਟ ਭਏ ਗੁਰੂ ਤੇਗ ਬਹਾਦਰ, ਸਗਲ ਸ੍ਰਿਸ਼ਟ ਪੈ ਢਾਪੀ ਚਾਦਰ। ਤੇਗ ਬਹਾਦਰ ਸਿਮਰਿਐ ਘਰ ਨੌ ਨਿਧ ਆਵੈ ਧਾਏ, ਸਭ ਥਾਈ ਹੋਏ ਸਹਾਏ। ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਜੀ, ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ, ਭਾਈ ਦਿਆਲਾ ਜੀ, ਤਿਨਾਂ ਦੇ 350 ਸਾਲਾ ਸ਼ਹੀਦੀ ਗੁਰਪੁਰਬ ਸ਼ਤਾਬਦੀ ਨੂੰ ਸਮਰਪਿਤ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ, ਜਿਨ੍ਹਾਂ ਦੇ 350 ਸਾਲਾ ਗੁਰਿਆਈ ਗੁਰਪੁਰਬ ਨੂੰ ਸਮਰਪਿਤ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਜਿੱਥੇ ਹੋਰ ਬਹੁਤ ਸ਼ਤਾਬਦੀ ਨੂੰ ਮਨਾਉਂਦਿਆਂ ਉਦਮ ਉਪਰਾਲੇ ਕੀਤੇ ਜਾ ਰਹੇ ਹੈ, ਸੈਮੀਨਾਰ ਕਰਵਾਏ ਜਾ ਰਹੇ ਆ, ਸਕੂਲਾਂ ਵਿੱਚ, ਕਾਲਜਾਂ ਵਿੱਚ ਸਮਾਗਮ ਕਰਵਾਏ ਜਾ ਰਹੇ ਆ, ਵੱਖ-ਵੱਖ ਇਤਿਹਾਸਕ ਗੁਰਦੁਆਰਾ ਸਾਹਿਬਾਨ ਜੀ ਦੇ ਵਿੱਚ ਵੀ ਵੱਡੇ ਪੱਧਰ ਤੇ ਗੁਰਮਤਿ ਸਮਾਗਮ ਕਰਵਾਏ ਜਾ ਰਹੇ ਆ। ਜਿਵੇਂ ਕੁਝ ਦਿਨ ਪਹਿਲਾਂ ਇੱਥੇ ਵੀ ਬਹੁਤ ਵੱਡਾ ਗੁਰਮਤਿ ਸਮਾਗਮ ਸ੍ਰੀ ਬਾਬਾ ਬਕਾਲਾ ਸਾਹਿਬ ਜੀ ਦੀ ਧਰਤੀ ਤੇ ਹੋਇਆ। ਉੱਥੇ ਹੀ ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਫਲਸਫਾ, ਸਤਿਗੁਰੂ ਜੀ ਦਾ ਉਪਦੇਸ਼, ਸਤਿਗੁਰੂ ਜੀ ਦੀ ਸਿੱਖਿਆ ਭਾਰਤ ਦੇ ਕੋਨੇ-ਕੋਨੇ ਵਿੱਚ ਪਹੁੰਚਾਉਣ ਦਾ ਇੱਕ ਨਿਮਾਣਾ ਜਿਹਾ ਯਤਨ ਕਰਦੇ ਹੋਇਆਂ ਸੰਗਤਾਂ ਦੇ ਸਹਿਯੋਗ ਨਾਲ ਗੁਰਦੁਆਰਾ ਸ੍ਰੀ ਧੋਬੜੀ ਸਾਹਿਬ ਸ਼ਾਮ ਤੋਂ ਨਗਰ ਕੀਰਤਨ ਆਰੰਭ ਹੋਇਆ ਸੀ। ਤਕਰੀਬਨ ਭਾਰਤ ਦੀਆਂ ਸਾਰੀਆਂ ਹੀ ਸਟੇਟਾਂ ਦੇ ਵਿੱਚੋਂ ਇਹ ਨਗਰ ਕੀਰਤਨ ਗੁਜ਼ਰਦਾ ਹੋਇਆ ਪੰਜਾਬ ਦੀ ਧਰਤੀ ਤੇ ਵਿਚਰ ਰਿਹਾ। ਰਾਤੀ ਇਸ ਸਥਾਨ ਤੇ ਜਿੱਥੇ ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਆਪਣੀ ਜ਼ਿੰਦਗੀ ਦਾ ਲੰਮਾ ਸਮਾਂ 26-27 ਕਰਦਿਆਂ ਸਤਿਗੁਰੂ ਜੀ ਨੇ ਬਤੀਤ ਕੀਤਾ ਤੇ ਇੱਥੋਂ ਹੀ ਅਸਲ ਦੇ ਵਿੱਚ ਇਬਾਦਤ ਦੇ ਵਿੱਚ ਉਹ ਨੀਂਹ ਰੱਖ ਕੇ ਤੇ ਸ਼ਹਾਦਤ ਪ੍ਰਾਪਤ ਕੀਤੀ। ਵੱਡੀ ਸ਼ਹਾਦਤ ਵੱਡੀ ਇਬਾਦਤ ਮੰਗਦੀ ਹੈ। ਸਤਿਗੁਰੂ ਜੀ ਨੇ ਜਿੱਡਾ ਵੱਡਾ ਸਾਕਾ ਕਰਨਾ ਸੀ, ਉਸ ਤੋਂ ਪਹਿਲਾਂ ਉਨੀ ਵੱਡੀ ਇਬਾਦਤ ਇੱਥੇ ਬੈਠ ਕੇ ਬੰਦਗੀ ਕੀਤੀ, ਸਿਮਰਨ ਕੀਤਾ। ਇੱਕ ਮਹੱਲ ਉਸਾਰਨਾ ਹੋਵੇ, ਜਿੰਨਾ ਉੱਚਾ ਲੈ ਕੇ ਜਾਣਾ ਹੋਵੇ, ਉਨੀ ਉਹਦੀ ਨੀਂਹ ਡੂੰਘੀ ਚਾਹੀਦੀ ਹੈ।
ਸਤਿਗੁਰੂ ਜੀ ਨੇ ਕਿਉਂਕਿ ਇੱਕ ਧਰਮ ਬਚਾਉਣਾ ਸੀ, ਇੱਕ ਨਿੱਕੀ ਜਿਹੀ ਗੱਲ ਨਹੀਂ ਸੀ। ਤੇ ਧਰਮ ਵੀ ਫਿਰ ਬਿਨਾਂ ਹਥਿਆਰ ਚੁੱਕੇ ਤੋਂ, ਬਿਨਾਂ ਜੰਗ ਯੁੱਧ ਕੀਤੇ ਤੋਂ, ਬਿਨਾਂ ਕਿਸੇ ਕਤਲੇਆਮ ਤੋਂ ਬਚਾਉਣਾ ਸੀ। ਉਸ ਦੇ ਵਾਸਤੇ ਫਿਰ ਵੱਡੀ ਇਬਾਦਤ ਚਾਹੀਦੀ ਸੀ, ਸਤਿਗੁਰਾਂ ਨੇ ਕੀਤੀ। ਉਹ ਗੱਲ ਵੱਖਰੀ, ਆਪਾਂ ਇਸ ਫਲਸਫੇ ਨੂੰ ਸਮਝੀਏ ਜਾਂ ਨਾ ਸਮਝੀਏ, ਪਰ ਸਤਿਗੁਰੂ ਜੀ ਨੇ ਵੇਖੋ ਕੋਈ ਜੰਗ ਨਹੀਂ ਕੀਤਾ, ਕੋਈ ਯੁੱਧ ਨਹੀਂ ਕੀਤਾ, ਕੋਈ ਤਲਵਾਰ ਨਹੀਂ ਚਲਾਈ, ਪਰ ਇੱਕ ਧਰਮ ਬਚਾ ਦਿੱਤਾ ਸਮੁੱਚਾ। ਅੱਜ ਉਹ ਧਰਮ ਬੇਸ਼ੱਕ ਆਪਣੇ ਅਸੂਲਾਂ ਤੋਂ ਡਿੱਗਦਾ ਜਾ ਰਿਹਾ, ਉਹ ਸਿੱਖਾਂ ਦੇ ਪ੍ਰਤੀ ਉਹਦਾ ਨਜ਼ਰੀਆ ਠੀਕ ਨਹੀਂ ਹੈ, ਉਹ ਇੱਕ ਵੱਖਰਾ ਵਿਸ਼ਾ। ਪਰ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਜੋ ਗੁਰੂ ਨਾਨਕ ਪਾਤਸ਼ਾਹ ਜੀ ਦੇ ਦਰ ਘਰ ਦਾ ਫਲਸਫਾ ਨਾ, ਮਾਨਸ ਕੀ ਜਾਤ ਸਭੈ ਏਕੈ ਪਹਿਚਾਨਬੋ, ਇਹਨਾਂ ਅਸੂਲਾਂ ਤੇ ਚੱਲਦੇ ਹੋਇਆਂ ਹਿੰਦੂ ਧਰਮ ਬਚਾਉਣ ਦੀ ਖਾਤਰ ਆਪਣੀ ਸ਼ਹਾਦਤ ਦਿੱਤੀ, ਕੁਰਬਾਨੀ ਕੀਤੀ। ਤੇ ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਜੀ ਦਾ ਫਲਸਫਾ ਸਿੱਖਿਆਵਾਂ ਨਗਰ ਕੀਰਤਨ ਰੂਪ ਦੇ ਵਿੱਚ ਵੱਖ-ਵੱਖ ਥਾਵਾਂ ਤੇ ਪੜਾਅ ਕਰਦਿਆਂ, ਜਿਵੇਂ ਸਮਾਗਮ ਹੁੰਦੇ, ਰਸਤੇ ਵਿੱਚ ਵੀ ਗੁਰਮਤਿ ਸਮਾਗਮ ਹੁੰਦੇ ਆ, ਪਹੁੰਚਾਇਆ ਜਾ ਰਿਹਾ। ਆਓ ਆਪਾਂ ਸਾਰੇ ਸਿੱਖਾਂ ਨੂੰ ਬੇਨਤੀ ਹੈ, ਘੱਟੋ ਘੱਟ ਇਸ ਸ਼ਤਾਬਦੀ ਤੇ ਆਪਾਂ ਸਾਰੇ ਗੁਰੂ ਦੇ ਲੜ ਲੱਗੀਏ, ਅੰਮ੍ਰਿਤ ਛਕੀਏ, ਸਿੰਘ ਸਜੀਏ, ਗੁਰੂ ਵਾਲੇ ਬਣੀਏ, ਬਾਣੀ ਦੇ ਬਾਣੇ ਧਾਰਨੇ ਹੋਈਏ, ਤੇ ਫਿਰ ਇਹ ਸਾਡੀਆਂ ਮਨਾਈਆਂ ਹੋਈਆਂ ਸ਼ਤਾਬਦੀਆਂ ਸਫਲ ਆ। ਸਮੁੱਚੀਆਂ ਸੰਗਤਾਂ ਦਾ ਬੜਾ ਠਾਠਾਂ ਮਾਰਦਾ ਇਕੱਠ ਜੀ, ਤੇ ਪਿਆਰ ਝਲਕ ਰਿਹਾ ਤੁਹਾਡਾ, ਤੁਸੀਂ ਆਏ ਹੋ, ਰਿਪੋਰਟਰ ਵੀਰ, ਮੀਡੀਆ ਵੀਰ ਆਏ, ਸਾਰਿਆਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।